ਇਸ ਦੇਸ਼ ਵਿੱਚ ਗਰੀਬ ਅਤੇ ਦਲਿਤ ਹੋਣਾ ਵੀ ਪਾਪ ਸਮਝਿਆ ਜਾਣ ਲੱਗਾ, ਜਦ ਪੰਜਾਬ ਸਰਕਾਰ ਦੇ ਵੱਲੋਂ ਨਵਾਂ ਐਲਾਨਿਆ ਗਿਆ ਜ਼ਿਲ੍ਹਾ Malerkotla ਦੇ ਇੱਕ ਪਿੰਡ ਅਲਬੇਲਪੁਰਾ ਰੋਡੀਵਾਲ ਦੀਆਂ ਦਲਿਤ ਮਹਿਲਾਵਾਂ ਦੀ ਪਿੰਡ ਦੇ ਇੱਕ ਹੰਕਾਰੀ ਜ਼ਮੀਂਦਾਰ ਦੇ ਵੱਲੋਂ ਪਹਿਲਾਂ ਗੰਦੀਆਂ ਗਾਲਾਂ ਕੱਢੀਆਂ ਗਈਆਂ ਅਤੇ ਉਸ ਦਾ ਗੁੱਸਾ ਜਦੋਂ ਠੰਡਾ ਨਹੀਂ ਹੋਇਆ ਤਾਂ ਫਿਰ ਉਸਨੇ ਆਪਣੇ ਸਾਥੀਆਂ ਸਮੇਤ ਮਹਿਲਾਵਾਂ ਦੇ ਘਰ ਵਿੱਚ ਜਾ ਕੇ ਕੁੱਟਮਾਰ ਕੀਤੀ। ਇਹਨਾਂ ਦਾ ਕਸੂਰ ਸਿਰਫ ਇੰਨਾ ਸੀ ਕਿ ਜ਼ਮੀਂਦਾਰ ਦੀ ਜ਼ਮੀਨ ਨੂੰ ਜਾਂਦੇ ਰਾਹ ਵਿੱਚ ਘਰ ਵਾਸਤੇ ਬਾਲਣ ਇਕੱਠਾ ਕਰਨ ਲੱਗ ਗਈਆਂ। ਇਸ ਸੰਬੰਧ ਦੇ ਵਿੱਚ ਪੁਲਿਸ ਨੂੰ ਜਦੋਂ ਸ਼ਿਕਾਇਤ ਵੀ ਦਿੱਤੀ ਗਈ ਤਾਂ ਜ਼ਖਮੀ ਹਾਲਤ ਦੇ ਵਿੱਚ ਮਹਿਲਾਵਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਵੀ ਪਹੁੰਚਾਇਆ ਗਿਆ ਅਤੇ ਇਸ ਬਾਰੇ ਪੀੜਤ ਮਹਿਲਾ ਦੀ ਵੀਡੀਓ ਪੂਰਾ ਸੱਚ ਉਜਾਗਰ ਕਰਦੀ ਹੈ ਤੇ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ ਕਿ ਆਖਿਰ ਕੀ ਹੈ ਪੂਰਾ ਮਾਮਲਾ।
ਥੱਬਾ ਥੱਬਾ ਹੀ ਵੱਢੇ ਨੇ, ਰੇੜਾ ਲਈ ਆਉਂਦਾ ਤੀ, ਕਹਿੰਦਾ ਕਿੱਥੋਂ ਲੈ ਕੇ ਆਈਓ? ਅਸੀਂ ਕਿਹਾ ਵੀ ਅਸੀਂ ਵੱਟ ਕੱਢੀ ਆ।
ਹਾਂਜੀ, ਕੌਣ ਆਉਂਦਾ ਤੀ ਜੀ?
ਜੱਗਾ, ਛੋਟੇ ਜਿੱਤਵਾਲ ਦਾ, ਲਾਭ ਦਾ ਪੋਤਾ, ਸੀਤ ਦਾ ਮੁੰਡਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਿੱਟ ਕੇ ਕੱਖ ਕਹਿੰਦਾ ਕੁੱਤੀਓ ਸੈਂਸਣੋਂ, ਕਹਿੰਦਾ ਧਰਨਿਆਂ ਤੇ ਤਾਂ ਕਹਿੰਦਾ ਤੁਸੀਂ ਜਾਂਦੀਆਂ ਨੀ ਗੀਆਂ, ਕਹਿੰਦਾ ਸਾਡੇ ਖੇਤਾਂ 'ਚ ਫਿਰਦੀਆਂ।
ਹੂੰ। ਹਾਂਜੀ ਹਾਂਜੀ।
ਮੈਂ ਕਿਹਾ ਕੋਈ ਨਾ ਪੁੱਤ, ਅੱਜ ਬਰਦਾਸ਼ਤ ਕਰਦੇ, ਗਾਹਾਂ ਨੂੰ ਨਹੀਂ ਅਸੀਂ ਵੜਦੀਆਂ।
ਠੀਕ ਹੈ ਜੀ।
ਕਹਿੰਦਾ ਸਿੱਟਾਂ, ਕਹਿੰਦਾ ਖੋਲਾਂ ਨਾਲਾਂ, ਕਹਿੰਦਾ ਕੱਢਾਂ ਗੱਜ ਵਰਗਾ।
ਠੀਕ ਹੈ ਜੀ।
ਅਸੀਂ ਕਿਹਾ ਪੁੱਤ ਤੂੰ ਸਾਡੇ ਪੁੱਤਾਂ ਵਰਗਾ, ਸਾਡੇ ਮੁੰਡਿਆਂ ਨੂੰ ਪਤਾ ਨਾ ਲੱਗ ਜੇ, ਅਸੀਂ ਤੇਰੇ ਮੂਹਰੇ ਮਿੰਨਤ ਕਰਦੇ ਆਂ, ਸਾਨੂੰ ਅੱਜ ਬਰਦਾਸ਼ਤ ਕਰ ਦੇ, ਸਾਨੂੰ ਸਾਡੇ ਮੁੰਡੇ ਕੁੱਟਣਗੇ ਵੀ ਤੁਸੀਂ ਕਿਉਂ ਗਈਆਂ।
ਠੀਕ ਹੈ। ਠੀਕ ਹੈ।
ਕਹਿੰਦਾ ਹੁਣ ਨਹੀਂ ਮੈਂ ਤੁਹਾਨੂੰ ਛੱਡਦਾ।
ਅੱਛਾ ਜੀ।
ਦੋ ਪੁਰਾਣੀਆਂ ਕੱਢ ਕੇ ਮੇਰੇ ਮਾਰੀਆਂ, ਦੋ ਇਹਦੇ ਮਾਰੀਆਂ।
ਠੀਕ ਹੈ ਜੀ।
ਅਸੀਂ ਨੱਠ ਲੀਆਂ ਪੁੱਤ ਮੂਹਰੇ।
ਠੀਕ ਹੈ ਜੀ।
ਛੋਟੀਆਂ ਛੋਟੀਆਂ ਸੀਟੀਆਂ ਚੱਕ ਕੇ ਅਸੀਂ ਅੱਡੇ ਮੂਹਰੇ ਖੜ ਗਈਆਂ।
ਹਾਂਜੀ।
ਸਾਨੂੰ ਹਰਖ ਹੋ ਗਿਆ ਗੰਦ ਦਾ।
ਹਾਂਜੀ।
ਸਾਡੇ ਪਿੰਡ ਦਿਆਂ ਨੇ ਕੋਈ ਸਾਡੀ ਮਦਦ ਨਹੀਂ ਕਰੀ, ਮੁਸਲਮਾਨਾਂ ਨੇ।
ਠੀਕ ਹੈ। ਠੀਕ ਹੈ ਜੀ।
ਅਸੀਂ ਕਿਹਾ ਵੀ ਸਾਨੂੰ ਆਹ ਗੱਲ ਕਹੀ, ਗੰਦ ਬੋਲਿਆ।
ਹਾਂਜੀ।
ਜਦੋਂ ਰੇੜੇ 'ਚ ਤਿੰਨ ਬੰਦਿਆਂ ਨੂੰ ਲਿਆਇਆ, ਮੋਟੀਆਂ ਮੋਟੀਆਂ ਡਾਂਗਾਂ ਉਹਨਾਂ ਕੋਲੇ, ਸਾਡੀਆਂ ਸਿੱਟੀਆਂ ਨਾਲ ਕੀ ਬਣਨਾ ਸੀ?
ਠੀਕ। ਠੀਕ ਹੈ ਜੀ। ਹੂੰ।
ਸਾਡੇ ਡਾਂਗਾਂ ਇੱਥੇ ਮਾਰੀਆਂ।
ਠੀਕ ਹੈ ਜੀ।
ਚਾਰ ਬੰਦੇ ਗੱਡੀ 'ਚ ਆ ਗਏ, ਚਿੱਟੀ ਗੱਡੀ ਆ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਕਿਹਾ ਪੁੱਤ ਤੁਸੀਂ ਕਿਵੇਂ ਖੜੇ ਹੋ?
ਹੂੰ।
ਉਹ ਕਹਿੰਦੇ ਮਾਈ ਅਸੀਂ ਤਾਂ ਤਾਂ ਖੜੇ ਆ, ਤਾਂ ਰਾਹ ਜਾਂਦੇ ਤੀ ਵੀ ਦੇਖੀਏ ਕੀ ਗੱਲ ਵਾ ਥੀ, ਉਹਨਾਂ ਦੇ ਨਾਲ ਦੇ ਮੁੰਡੇ।
ਅੱਛਾ ਜੀ। ਠੀਕ ਹੈ ਜੀ।
ਫੇਰ ਮੈਂ ਜਦ ਸਾਨਾ ਕਟਾਪਾ ਹੋ ਗਿਆ, ਇਹਦੇ ਮਾਰੀ ਦੋ ਤਿੰਨ ਸੋਟੀਆਂ, ਮੇਰੇ ਮਾਰੀਆਂ, ਇੱਕ ਮੇਰਾ ਪੋਤਾ ਤੀ ਉਹਦੇ ਵੀ ਮਾਰੀ ਸੱਟੀ।
ਹੂੰ। ਠੀਕ ਹੈ ਜੀ।
ਫਿਰ ਅਸੀਂ ਘਰ ਨੂੰ ਆ ਗਈਆਂ।
ਠੀਕ ਹੈ ਜੀ।
ਫਿਰ ਸਰਪੰਚ ਕੋਲੇ ਆ ਗਿਆ ਉਹ ਮੁੰਡਾ, ਕਹਿੰਦਾ ਸਾਡਾ ਰਾਜ਼ੀਨਾਮਾ ਕਰ ਲਓ।
ਠੀਕ ਹੈ ਜੀ।
ਇਹ ਕਹਿੰਦੀ ਵੀ ਹੁਣ ਕਿਉਂ ਰਾਜ਼ੀਨਾਮਾ ਕਰਨਾ, ਹੁਣ ਸਾਨੂੰ ਕੁੱਟ ਕੇ ਕਿਉਂ, ਕੀ ਫਾਇਦਾ ਨਿਕਲਿਆ ਤੁਹਾਨੂੰ, ਅਸੀਂ ਜਦੋਂ ਕਹਿ ਰਹੇ।
ਠੀਕ ਹੈ। ਠੀਕ ਹੈ ਜੀ।
ਕਹਿੰਦਾ ਮੈਂ ਦਵਾਈ ਦਿੰਦਾ ਵਾਂ। ਉਹ ਮੁੰਡਾ ਡਾਕਟਰ ਕਹਿੰਦਾ, ਉਹਦਾ ਭਰਾ।
ਬਸ।
ਇਹ ਕਹਿੰਦੀ ਮੈਂ ਨਹੀਂ ਦਵਾਈ ਲੈਣੀ ਹੈਗੀ।
ਠੀਕ ਹੈ।
ਚੱਲ ਅਸੀਂ ਫੇਰ ਵੀ ਨਿੰਮ ਜਾਂਦੇ, ਜੇ ਮੁੜ ਕੇ ਪੰਚਾਇਤ ਨੂੰ ਲੈ ਆਉਂਦੇ।
ਠੀਕ ਹੈ ਜੀ।
ਗਰੀਬ ਬੰਦੇ ਦੀ ਵੀ ਚੱਲ ਨਿੰਮ ਜਾਂਦੇ ਆ।
ਠੀਕ ਹੈ।
ਕੋਈ ਨਾ ਆਇਆ।
ਠੀਕ ਹੈ ਜੀ।
ਜਦ ਛੇਕੜ ਨੂੰ ਫਿਰ ਅਸੀਂ ਆਥਣ ਹਨੇਰਾ ਹੋ ਗਿਆ।
Malerkotla ਤੋਂ ਭੁਪਿੰਦਰ ਪਨੇਸਰ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.